ਆਤਮੈ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਹੈ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ ਜਾਂਦੇ ਆ ਤੇ ਹੁਣ ਹਲੇ ਥੋੜਾ ਸਮਾਂ ਪਹਿਲਾਂ ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ ਅੱਜ ਉਹ ਘਟਨਾ ਹੋਈ ਆ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਬਣਾ ਵਾਲਾ ਦੂਜਾ ਮੁੰਡਾ ਜ਼ਖਮੀ ਸੀ ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ ਉਹਦੀ ਅੱਜ ਮੌਤ ਹੋ ਗਈ ਉਹਦਾ ਸੰਸਕਾਰ ਸੀ ਮੈਨੂੰ ਘਰੇ ਘੇਰ ਲਿਆ ਪੁਲਿਸ ਨੇ ਚਾਰਜਪੇਰੋਂ ਘਰ ਨੂੰ ਘੇਰ ਕੇ ਬੰਦ ਕਰਤਾ ਅੰਦਰ ਨਜ਼ਰਬੰਦ ਕਰਤਾ ਉਧਰੋਂ ਅਮਤੋਜ ਮਾਨਦੇਵ ਅਲੇਦਾਲੇ ਪੁਲਿਸ ਨੇ ਘੇਰਾ ਪਕਤ ਲਿਆ ਉਧਰੋਂ ਕੁੰਬਣਾ ਪਿੰਡ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸੇ ਬੰਦੇ ਨੂੰ ਕਿਸੇ ਪੱਤਰਕਾਰ ਨੂੰ ਤਾਂ ਸ਼ਸਕਾਰ ਮੁੰਡੇ ਦਾ ਖਰਾਬ ਆ ਜਾਣੇ ਅੱਛੇ ਜੇ ਅਸੀਂ ਇਨਸਾਫ ਲਈ ਬੋਲਾਂਗੇ ਅਸੀਂ ਆਪਣੇ ਹੱਕ ਲਈ ਬੋਲਾਂਗੇ ਅਸੀਂ ਕਿਤੇ ਸਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰ ਬੰਦਾ ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ ਵੀਡੀਓ ਪਾਈ ਵੀ ਚੈਨਲਾਂ ਤੇ ਵੀ ਗੱਲ ਚੱਲੀ ਗਈ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਪੰਜਾਬ ਦੇ ਲੋਕੋ ਘੱਟੋ ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਯਾਰ ਪਰ ਨਹੀਂ ਅੱਜ ਕਿਸਾਨਾਂ ਦੇ ਉੱਤੇ ਪਿੰਡ ਸ਼ੇਰਗੜ ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਜੀ ਨਗਰ ਆਹਾਂ ਨੇ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਕੁਆਰ ਕੀਤੀਆਂ ਜਾ ਰਹੀਆਂ ਨੇ ਉਹਨੂੰ ਉਹਨਾਂ ਕਿਸਾਨਾਂ ਨੂੰ ਬਿਨਾ ਉਹਨਾਂ ਦਾ ਬਣਦਾ ਜਿਹੜਾ ਮੌਜਾ ਬਣਦੇ ਪੈਸੇ ਆ ਜ਼ਮੀਨਾਂ ਦੇ ਉਹ ਬਿਨਾ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ ਦੱਬਿਆ ਜਾ ਰਿਹਾ ਧੱਕੇ ਨਾਲ ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ ਰੋਸ ਮਜਹਰਾ ਕਰ ਰਹੇ ਸੀ ਅੱਜ ਡਾਂਗਾ ਭਰਾਈਆਂ ਅੱਜ ਉੱਥੇ ਅਥਰੂ ਕੈਂ ਦੀਆਂ ਗੋਲ ਆਪਣਾ ਗੋਲੇ ਭਰਾਏ ਅੱਜ ਪਾਣੀ ਦੀਆਂ ਬਿਛਾੜਾਂ ਮਾਰੀਆਂ ਜ ਰਬੜ ਦੀਆਂ ਗੋਲੀਆਂ ਚਲਾਈਆਂ ਜਾਂੀਆਂ ਕਿਸਾਨਾਂ ਦੇ ਉੱਤੇ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਬਿਛਾੜਾਂ ਪਾਣੀ ਦੀਆਂ ਅਥਰੂ ਕੈਂ ਦੇ ਗੋਲੇ ਡਾਂਗਾ ਦਾ ਸਿਰ ਪਾੜੇਗੇ ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਰਡਰ ਤੇ ਹੋਇਆ ਤੇ ਖਨੌਰੀ ਬਾਰਡਰ ਤੇ ਹੋਇਆ ਸੀ ਉੱਚਦਾ ਇਹ ਕਹਿੰਦੇ ਭਾਜਪੀ ਨੇ ਕੀਤਾ ਹਰਿਆਣੇ ਨੇ ਕੀਤਾ ਫਲਾਣੇ ਨੇ ਕੀਤਾ ਇੱਥੇ ਕੌਣ ਹੈ ਇੱਥੇ ਪੰਜਾਬ ਪੁਲਿਸ ਕਿਦੇ ਮਤਾਤ ਹੈ ਬੋਕਰ ਵਾਲਿਆਂ ਦੇ ਭਵੰਤਮਾਨ ਦੇ ਕਿਦੇ ਮਤਾਤ ਆ ਸਾਡੇ ਕਿਸਾਨ ਕੁੱਟੇ ਗਏ ਆਪਣੇ ਹੱਕ ਮੰਗਦੇ ਕੁੱਟੇ ਗਏ ਆ ਆ ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ ਉਹਦਾ ਸਸਕਾਰ ਸੀ ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ ਪੁਲਿਸ ਨੂੰ ਪਿੰਡ ਦੀ ਛੌਣੀ ਨੂੰ ਪਿੰਡ ਨੂੰ ਪੁਲਿਸ ਛੌਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਉੱਥੇ ਹਜ਼ਾਰਾਂ ਪੁਲਸਰਾਂ ਲਾ ਦਿੱਤਾ ਗਿਆ ਮੇਰੇ ਵਰਗਿਆਂ ਨੂੰ ਘਰੇ ਨਾਲੇ ਬੰਦ ਕਰ ਲਿਆ ਗਿਆ ਅਮਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾਲੇ ਲਏ ਗਏ ਨਹੀਂ ਨਿਕਲਣ ਦਿੱਤੇ ਗਏ ਇਹ ਵੀ ਖਬਰ ਆ ਰਹੀ ਹੈ ਕਿ ਹੋ ਸਕਦਾ ਭਵੰਤਮਾਨ ਇਹ ਕਹੇ ਦੇ ਸੈਂਟਰ ਸਰਕਾਰ ਨੂੰ ਇੱਥੇ ਐਮਰਜੈਂਸੀ ਲਾ ਦਿਓ ਇੱਥੇ ਰਾਸ਼ਟਰਪਤੀ ਰਾਜ ਲਾ ਦੇ ਵਿੱਚ ਆਰਮੀ ਤਾਰ ਦਿਓ ਇਹ ਸੁਣ ਨਾਲ ਹੋਣਾ ਇਹ ਆਉਣ ਵਾਲੇ ਸਮੇਂ ਚ ਬੜਾ ਸਮਾਂ ਨਹੀਂ ਪੈਂਦਾ ਕਿਉਂਕਿ ਅਸੀਂ ਤਮਾਸ਼ੀ ਵੀ ਲੋਕ ਬਣ ਚੁੱਕੇ ਆ ਬਾਈ ਅਸੀਂ ਕਿਸੇ ਪਾਣੀ ਦੇ ਮੁੱਦੇ ਤੇ ਕਿਸੇ ਕਿਸਾਨੀ ਦੇ ਮੁੱਦੇ ਤੇ ਕਿਸੇ ਮਜ਼ਦੂਰਾ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ ਅਸੀਂ ਨਹੀਂ ਜੁੜ ਸਕਦੇ ਅਸੀਂ ਨਹੀਂ ਉੱਠ ਸਕਦੇ ਅਸੀਂ ਨਹੀਂ ਤੁਰ ਸਕਦੇ ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ ਇਹਦੇ ਰੋਸ ਮੁਜ਼ਾਰੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ ਕੀ 3 ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਹਾ ਜ਼ਹਿਰਾਂ ਨੇ ਜਿਨੇ ਜਵਾਕ ਮੰਦਬੁੱਧੀ ਕਰਤੇ ਜਵਾਕਾਂ ਦੇ ਗੁਰਦੇ ਫੇਰ ਕਰਤੇ ਨੌਜਵਾਨ ਕੈਂਸਰ ਨਾਲ ਮਰਨ ਲੱਗੇ ਘਰ ਘਰ ਕਾਲਾ ਪੀੜਿਆ ਫੈਲ ਗਿਆ ਸਾਰਾ ਦੱਖਣੀ ਮਾਲਵਾ ਮਰ ਗਿਆ ਗੰਗਾ ਨਗਰ ਤੱਕ ਬੀਕਰਨੇਰ ਤੱਕ ਲੋਕ ਮਰ ਚੱਲੇ ਕੀ 3 ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਡੇ ਦਰਿਆਜ ਪੈਂਦੀਆਂ ਕਾਲੀਆਂ ਜਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਿ ਘਰਾਂ ਦੇ ਕੁੰਡੇ ਲਾ ਕੇ ਸੋਚੋਗੇ ਵੀ ਉੱਥੇ ਕੀ ਕਰਨਾ ਹੈ ਪਰ ਚਾਹ ਨਾ ਹੋ ਜੇ ਆਹ ਨਾ ਹੋ ਜੇ ਉਹ ਨਾ ਹੋ ਜੇ ਮੈਂ ਨਹੀਂ ਰਲਾ ਪਾਉਂਦਾ ਅਸੀਂ ਚੁੱਪ ਕਰ ਜਾਾਂਗੇ ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ ਇਹ ਗੱਲ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲੋਂ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਸਾਡੇ ਕੋਲ ਕੋਈ ਰਾਹ ਹੈਗਾ ਆਹ ਸਾਡੇ ਕੋਲ ਮੋਰੀ ਹੈਗੀ ਆਹ ਰਾਹ ਹੈਗਾ ਇਹ ਅਸੀਂ ਰਾਹ ਲੰਘ ਕੇ ਇਹ ਮੋਰੀ ਦੇ ਵਈ ਨਾ ਕਿ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ ਜ਼ਹਿਰ ਤੁਹਾਡੇ دریاਵਾਂ ਚ ਪਾਤੀ ਤੁਹਾਡੇ ਪਤਨਾ ਚ ਮਿਲਾ ਦੀ ਧਰਦੀ ਹਟਾਂ ਪਾਜੀ ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜੁੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਾਂਗੇ ਬਾਹਰ ਨੂੰ ਭੱਜ ਜਾਾਂਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੋਂਦਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿਥੇ ਬਗ ਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਹਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਛੋੜੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ ਕਿੱਥੇ ਬਚੋਗੇ ਓਏ ਉਹ ਛੋੜੇ ਜਿਹੜੇ ਅੱਜ ਤੋਂ 30-30 ਸਾਲ ਚੱਲ ਚੱਲ ਸਰ ਪਹਿਲਾਂ ਗਏ ਕੁੜੀਆਂ ਮੁੰਡਿਆਂ ਨੇ ਗੋਰੀਆਂ ਗੋਰੀਆਂ ਕਾਲੀਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਛੋੜੇ ਜਵਾਕ ਪੱਲੇ ਰਹੇ ਨਾ ਛੋੜੇ ਪੈਸਾ ਪੱਲੇ ਰਿਹਾ ਨਾ ਪੰਜਾਬ ਪੱਲੇ ਰਿਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾ ਕੁਝ ਵੀ ਛੋੜੇ ਪੱਲੇ ਨਹੀਂ ਰਿਹਾ ਓਏ ਕਿੰਨੇ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਆਪਣਾ ਛੱਡ ਦੂੰਗਾ ਮੈਂ ਧੜਫਣਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਧੀ ਖੇਤੀ ਕਰਨੀ ਸ਼ੁਰੂ ਕਰ ਦੂਆ ਕਦੇ ਮੈਂ ਸ਼ਕਲ ਨਹੀਂ ਦਿਖਾਉਂਦਾ ਆਪਾਂ ਫੌਂਟੜਦਾਂਗੇ ਪਰ ਵੀ ਚੱਕ ਯਾਰ ਮੈਨੂੰ ਵੀ ਕੋਈ ਰਾਹ ਦੱਸ ਦੇ ਵੀ ਲੱਖਾ ਸਿਆ ਸਾਡੇ ਕੋਲੇ ਆਹ ਰਾਹ ਹੈਗਾ ਬਾਈ ਅਸੀਂ ਆਹ ਰਾਹ ਤੇਰੇ ਨਾਲ ਤੂੰ ਵੀ ਸਾਡੇ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਬਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬਹੁਤ ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀਆਰਪੀਆਂ ਆਰਮੀਆਂ ਆਗੂਆਂ ਨੂੰ ਚੱਕ ਕੇ ਬੰਦ ਕਰ ਦੇਣਗੇ ਸੋਨੂੰ ਘਰਾਂ 'ਚ ਬੰਦ ਕਰ ਦੇਣਗੇ ਫਿਰ ਜੋ ਮਰਜੀ ਕਰੀ ਜੋ ਫਿਰ ਤੁਹਾਡਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਚਟਾ ਰੁਕੇ ਕੱਖ ਨਹੀਂ ਹੋਣਾ ਅੱਜ ਦੀ ਘਟਨਾ ਸੀਰਾ ਮੁੰਡਾ ਜੋਗੇ ਤੋਂ ਸੀਰਾ ਸਿੰਘ ਲਗਾਤਾਰ ਕਾਇਸ ਸਾਦੁੱਲਾ ਹੀ ਲੜਦਾ ਆ ਰਿਹਾ ਕਿੱਟਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿੱਟੜਾ ਠੀਕਾ ਲਾ ਕੇ ਉਹ ਸੜਕ ਤੇ ਰੱਖੀ ਬੈਠਾ ਹੈ ਅੱਜ ਸਾਰਾ ਪਿੰਡ ਆ ਗਿਆ ਇਕੱਲੀਆ ਸਾਰਾ ਪਿੰਡ ਛੜਕਦੇ ਆ ਕੇ ਬਹਿ ਗਿਆ ਜਿੱਦੇ ਮੁੰਡਾ ਮਰ ਗਿਆ ਉਹਦੇ ਆ ਕੇ ਬਹਿ ਗਏ ਜਿੱਦੇ ਸੀਰਾ ਬਾਰਡਰ ਵਾਸਤੇ ਚੜਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ ਉਹਦੇ ਉਹਦੇ ਕੋਲੇ 50 ਬੰਦੇ ਵੀ ਉੱਠ ਕੇ ਗਏ ਇਹਦਾ ਮਤਲਬ ਅਸੀਂ ਮਰੇ ਭਾਲ ਦੇ ਵਿੱਚ ਸਾਡਾ ਕੋਈ ਨੌਜਵਾਨ ਮਰੇ ਸਾਡੇ ਪੁੱਤ ਧੀਆ ਮਰਨ ਅਸੀਂ ਉਹਦੇ ਉੱਠਾਂਗੇ ਉਹਦੇ ਜਾਗਾਂਗੇ ਸਾਡਾ ਦਿਮਾਗ ਨਹੀਂ ਘੁੰਮਿਆ ਰਾਤ ਨੂੰ ਨੀਂਦ ਨਹੀਂ ਆਉਂਦੀ ਪਾਸੇ ਮਾਰਦੇ ਨਹੀਂ ਨੀ ਰਾਤ ਨੱਕ ਜਾਂਦੀ ਆ ਵੀ ਬਣੂ ਕੀ ਹੋਊਗਾ ਕੀ ਇਹ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ ਸਾਰੇ ਲੋਕਾਂ ਨੂੰ ਪਤਾ ਹੈ ਜਾਗਰਤੀਆਂ ਲੋਕਾਂ ਚ ਦਿਮਾਗ ਰੋਸ਼ਨਾ ਲੋਕਾਂ ਦਾ ਸਾਰੀਆਂ ਘਟਨਾਵਾਂ ਬਾਰੇ ਪਤਾ ਪਾਣੀਆਂ ਬੋਲੀਆਂ ਬਾਰੇ ਕਿਸਾਨਾਂ ਮਜ਼ਦੂਰਾਂ ਬਾਰੇ ਸਭ ਪਤਾ ਹੈ ਉਹ ਆ ਵੋਟਾਂ ਨੰਗੀਆਂ ਹੋਏ ਨਾ ਕਿਸਾਨੀ ਦਾ ਮੁੱਦਾ ਨਾ ਬੋਲੀ ਦਾ ਮੁੱਦਾ ਨਾ ਨਸ਼ੇ ਦਾ ਮੁੱਦਾ ਨਾ ਪਾਣੀ ਦਾ ਮੁੱਦਾ ਨਾ ਪਾਣੀ ਚ ਪੈਂਦੀਆਂ ਜ਼ਹਿਰਾਂ ਦਾ ਮੁੱਦਾ ਨਾ ਪ੍ਰਵਾਸ ਦਾ ਮੁੱਦਾ ਨਾ ਕਿਸੇ ਗਰੀਬ ਦਾ ਮੁੱਦਾ ਨਾ ਕਿਸੇ ਰੋਜ਼ਗਾਰ ਦਾ ਮੁੱਦਾ ਨਾ ਕਾਦੇ ਮੁੱਦੇ ਸੀ ਹੋਏ ਮੈਂ ਚੰਗਾ ਮੈਂ ਚੰਗਾ ਉਹ ਮਾੜਾ ਮੈਂ ਚੰਗਾ ਉਹ ਮਾੜਾ ਮੈਂ ਆ ਕਰ ਦੂੰ ਮੈਂ ਬਾਹ ਕਰ ਦੂੰ ਚੁਟਕਲੇ ਕਹਾਣੀਆਂ ਆ ਕੁਝ ਚੱਲਿਆ ਹੋਵੇ ਉਹ ਅਸੀਂ ਜੁੱਤੀਆਂ ਚੜਦੇ ਆਏ ਨਾ ਗਦਾਰਾਂ ਲੀਡਰ ਜੁੱਤੀਆਂ ਚੱਕ ਲੋਕ ਆਉਂਦੇ ਆ ਅਸੀਂ ਚੱਪਲ ਚੱਤਨਾ ਚੱਟ ਲੋਕ ਆਏ ਸੀ ਲੋਕ ਸਭਾ ਵਿਧਾਨ ਸਭਾ ਸਰਪੰਚੀ ਜਿਮਣੀ ਕੋਈ ਵੋਟਾਂ ਦੱਸ ਦੋ ਲੋਕਾਂ ਦਾ ਮੁੱਦਾ ਪੰਜਾਬ ਦਾ ਮੁੱਦੇ ਦੇ ਕੋਈ ਚੋਣ ਲੜੀ ਗਈ ਹੋਵੇ ਉਹ ਸਭ ਤੋਂ ਮਾਰਸ਼ਲ ਕਾਮ ਓਏ ਲੜਨ ਵਾਲੀ ਕਾਮ ਸੰਘਰਸ਼ ਕਰਨ ਵਾਲੀ ਕਾਮ ਉਹ ਸਭ ਤੋਂ ਨਖਿੱਧ ਕਾਮ ਬਣ ਗਿਓ ਘਰਾਂ 'ਚ ਬੜ ਕੇ ਬੈਠੀ ਹੈ ਹੱਦ ਹੋ ਗਈ ਯਾਰ ਜਾਣ ਤੋਂ ਬਾਅਦ ਮੇਲੇ ਮਨਾਈ ਜਾਓ ਵਰਸ਼ੀਆਂ ਮਨਾਈ ਜਾਓ ਕੀ ਫਾਇਦਾ ਯਾਰ ਜਿਉਂਦੇ ਜੀ ਬੰਦੇ ਦੀ ਗੱਲ ਨਹੀਂ ਸੁਣਨੀ ਤਾਂ ਸਾਡੇ ਵਰਗਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਕੋਈ ਨਾ ਕੋਈ ਇਲਜ਼ਾਮ ਮੜ ਕੇ ਫੇ ਠੀਕ ਹੈ ਮਗਰੋਂ ਸੋਚੀ ਜਾਓ ਬੰਦਾ ਚੰਗਾ ਸੀ ਉਦੋਂ ਵੀ ਨਿਕਲਣਾ ਸੀ ਤੋੜੋ ਇਹ ਡਰ ਦਾ ਮਾਹੌਲ ਨੂੰ ਖਤਮ ਕਰੋ دہشت ਨੂੰ ਖਤਮ ਕਰੋ ਇਹ ਇਹ ਡਰ ਘੇਰੇ ਨੂੰ ਤੋੜ ਕੇ ਡਰ ਦੇ ਘੇਰੇ ਨੂੰ ਡਰ ਦੇ ਘੇਰੇ ਨੂੰ ਤੋੜ ਕੇ ਨਿਕਲੋ ਇਹ ਪੰਜਾਬ ਦੀ ਆਪਣੀਆਂ ਨਸਲਾਂ ਲਈ ਓਏ ਉਹ ਪੰਜਾਬੀਓ ਨੇ ਯਾਦ ਰੱਖਿਓ ਮੇਰੀ ਗੱਲ ਓਏ ਉਹ ਤੁਸੀਂ ਆਪਣੀਆਂ ਆਉਣ ਵਾਲੀਆਂ نسلਾਂ ਦੇ ਕਾਤਲ ਲੋਕ ਹੋਵੋਗੇ ਕਾਤਲ ਲਿਖ ਲਓ ਮੈਥੋਂ ਗੱਲ ਇਹ ਤੁਹਾਡੀਆਂ ਮਾੜੀਆਂ ਮੋਟੀਆਂ ਬੱਚੀਆਂ ਖੁੱਚੀਆਂ ਨਸਲਾਂ ਨੇ ਲਹਨਤਾਂ ਪਾਉਣ ਜਾਣ ਕਿ ਸਾਡੇ ਲੋਕ ਜਦੋਂ ਪਾਣੀਆਂ ਦੀ ਗੱਲ ਆਈ ਬੋਲੀ ਦੀ ਗੱਲ ਆਈ ਧਰਤੀ ਬਚਾਉਣ ਦੀ ਗੱਲ ਆਈ ਨਸਲਾਂ ਫਸਲਾਂ ਬਚਾਉਣ ਦੀ ਗੱਲ ਆਈ ਸਾਡੇ ਲੋਕਾਂ ਦੇ ਕੁੰਡੇ ਲਾ ਕੇ ਬਹਿ ਗਏ ਲੜਨ ਵਾਲੇ ਲੋਕ ਹੋ ਕੇ ਦਿੰਦੇ ਸੀ ਪੁਕਾਰਦੇ ਸੀ ਬੰਗਾਰਦੇ ਸੀ ਵੀ ਆਓ ਮੇਰੇ ਲੋਕੋ ਉੱਠੋ ਵੇ ਅਸੀਂ ਨਹੀਂ ਉੱਠੇ ਸਾਡੇ ਵੱਡ-ਵਡੇਰੇ ਬੋਇਦਲ ਬਣ ਗਏ ਕੈਰ ਬਣ ਗਏ ਕਹਾਂ ਅੱਜ ਕੁੰਡੇ ਲਾ ਕੇ ਬੈ ਗਏ ਆਜੋ ਭਾਈ ਹੋਏ ਆਜੋ ਬੇਨਤੀ ਆ ਆ ਸੋਚ ਲਓ ਖੜੋ ਸਾਡੇ ਕਿਸਾਨਾਂ ਨਾਲ ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਅੱਜ ਸਿਰ ਗੜ ਅਗਰਾਹਾ ਯੂਨੀਅਨ ਦੇ ਉੱਤੇ ਖੜੋ ਉਹਨਾਂ ਦੇ ਰਾਹ ਜਾ ਕੇ ਅੱਜ ਪੰਜਾਬ ਦੇ ਲੋਕੋ ਬੱਚਾ ਬੱਚਾ ਬੱਚੀ ਬੱਚੀ ਢੋਦੇ ਉੱਥੇ ਸਾਡੀਆਂ ਮਾਵਾ ਪੈਣਾ ਕੱਲਾ ਕੱਲਾ ਬੰਦਾ ਉਹਨਾਂ ਦੀ ਕਾਲ ਤੇ ਪਹੁੰਚੇ ਕੋਈ ਯੂਨੀਅਨ ਨਾਲ ਜੁੜਿਆ ਕੋਈ ਨਹੀਂ ਜੁੜਿਆ ਕੋ ਸਿਧੂਪੁਰ ਨਾਲ ਜੁੜਿਆ ਕੋ ਡੱਲੇਵਾਲ ਨਾਲ ਜੁੜਿਆ ਕੋਈ ਡਕੌਂਦੇ ਨਾਲ ਜੁੜਿਆ ਕੋਈ ਕ੍ਰਾਂਤੀਕਾਰੀ ਜਿਹਦੇ ਨਾਲ ਮਰਜ਼ੀ ਜੁੜੇ ਹੋ ਪਰ ਇਹ ਮਸਲੇ ਤੇ ਇਕੱਠੇ ਹੋ ਜਾਓਗੇ